Song ਦੀ ਨਹੀਂ ਡਾਲਦਾ, ਕਿਉਂਕਿ ਲੋਕ ਪਸੰਦ ਮੈਨੂੰ ਜਾਗਰਣ ਤੇ ਕਰਦੇ ਆ, ਭੋਲੇ ਸ਼ੰਕਰ ਦੇ ਰੂਪ ਵਿੱਚ ਜ਼ਿਆਦਾ ਪਸੰਦ ਕਰਦੇ ਆ।
ਹੂੰ।
ਇਸ ਲਈ ਮੈਂ ਉਸ ਦੇ ਵਿੱਚ ਸੋਸ਼ਲ ਮੀਡੀਆ ਵਿੱਚ ਉਹ ਗਾਣੇ ਵਾਲੇ Song ਨਹੀਂ ਲਾਉਂਦਾ। ਬਾਕੀ ਇਹ ਆ ਕਿ ਮੈਡਮ ਥੋੜ੍ਹੇ ਬਹੁਤੇ ਡਾਲਦੀ ਆ, ਮੈਂ ਬਹੁਤ ਘੱਟ ਡਾਲਦਾ। ਉਹ instagrame ਤੇ ਡਾਲਦੀ ਥੋੜ੍ਹੇ ਜਿਹੇ। ਕਾਫੀ ਜਾਗਰਣ ਕੀਤੇ, ਮਤਲਬ ਕਿ ਮੈਂ ਸੱਤ ਅੱਠ ਜਾਗਰਣ ਮਹੱਲੇ 'ਚ ਕੀਤੇ। ਮਤਲਬ ਕਿ ਇਹਨਾਂ ਨੇ ਮੈਨੂੰ ਮਤਲਬ ਕਿ ਮੈਸੇਜ ਕੀਤਾ instagrame ਤੇ, ਤੇ ਮੈਂ ਰੀਪਲਾਈ ਵੀ ਕਰ ਲਿਆ।
ਹੂੰ।
ਬਾਅਦ ਮੈਨੂੰ ਕਹਿੰਦੇ ਕਿ ਮੈਂ ਇੱਦਾਂ ਇੱਦਾਂ, ਮਤਲਬ ਵਾਹਵਾ ਜਿੱਦਾਂ ਚੱਲਦਾ ਸਾਰਿਆਂ ਦਾ ਹੈ ਨਾ, ਮਤਲਬ ਗੱਲਬਾਤ ਹੁੰਦੀ ਰਹੀ ਹੁੰਦੀ ਰਹੀ। ਫਿਰ ਕਰਦੇ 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 ਨਾ ਇਹਨਾਂ ਨੂੰ ਮੈਂ ਕਿਹਾ ਕਿ ਇਹਨਾਂ ਨੇ ਮੈਨੂੰ ਕਿਹਾ ਕਿ ਮੈਰਿਜ ਕਰਾਉਣੀ ਆ, ਤੇ ਮੈਂ ਕਿਹਾ ਕਿ ਮੇਰੀ ਉਮਰ ਬਹੁਤ ਵੱਡੀ ਆ ਨਾ, ਇਹਨਾਂ ਤੋਂ ਦਸ ਸਾਲ ਵੱਡਾ ਮੈਂ ਥੋੜ੍ਹਾ ਜਿਹਾ।
ਹੂੰ।
ਮੈਂ ਕਿਹਾ ਆਪਣਾ ਨਹੀਂ ਬਣਨਾ।
ਹੂੰ।
ਕਹਿੰਦੇ ਨਹੀਂ, ਮੈਂ ਤੁਹਾਨੂੰ ਪਿਆਰ ਕਰਦੀ, ਕਰਨੀ ਪੈਣੀ ਮੈਰਿਜ ਹੈ ਨਾ।
ਮਤਲਬ ਕਿ ਸਾਡੇ ਘਰ ਲਾਗੇ ਜਾਗਰਣ ਕਰਨ ਆਏ ਸੀ ਤੇ ਮੈਨੂੰ ਪਸੰਦ ਆ ਗਏ। ਤੇ ਇਹ ਮਤਲਬ ਕਿ ਇਹਨਾਂ ਨੇ ਆਪਣੇ ਇਹਨਾਂ ਦੇ ਭਜਨ ਵੀ ਆਏ ਨਾ, ਤੇ ਇਹਨਾਂ ਨੇ ਚਾਚੇ ਨੂੰ ਮਤਲਬ ਕਿ ਫੋਨ ਤੇ WhatsApp ਕੀਤੇ ਤੇ ਮੈਂ ਦੇਖ ਕੇ ਤੇ I D ਮੈਂ ਸਰਚ ਮਾਰੀ ਤੇ ਬਾਅਦ ਚ ਮੈਨੂੰ ਪਸੰਦ ਆ ਗਿਆ।
ਹੂੰ।
ਫਿਰ ਮੈਂ ਇਹਨਾਂ ਨੂੰ ਮੈਸੇਜ ਵੀ ਕੀਤਾ ਕਿ ਮੈਂ ਤੁਹਾਡੇ ਨਾਲ ਮੈਰਿਜ ਕਰਾਉਣੀ ਆ, ਤੇ ਇਹ ਕਹਿੰਦੇ ਕਿ ਮੈਂ ਤੁਹਾਡੇ ਤੋਂ ਬਹੁਤ ਵੱਡਾ ਵਾਂ।
ਹੂੰ।
ਮੈਂ ਕਿਹਾ ਕੋਈ ਨਹੀਂ, ਪਰ ਇਹ ਕਹਿੰਦੇ ਤੁਹਾਡੇ ਘਰ ਦੇ। ਮੈਂ ਕਿਹਾ ਮੇਰੇ ਘਰ ਦੇ ਨਹੀਂ ਮੰਨਣਗੇ, ਉਹਨਾਂ ਨੇ ਕਹਿਣਾ ਤੂੰ ਬਹੁਤ ਛੋਟੀ ਆ ਤੇ ਇਹ ਵੱਡੇ ਆ।
ਟਾਈਮ ਦਿੰਦੇ ਦਿੰਦੇ ਇਸ ਤੱਕ ਪਹੁੰਚ ਗਏ ਕਿ ਚਲੋ ਵਧੀਆ ਹੋ ਗਿਆ ਸਾਰਾ। ਆਪਣਾ ਸੋਸ਼ਲ ਮੀਡੀਆ 'ਚ ਵੀ ਸਾਨੂੰ ਮਤਲਬ ਕਮਾਈ ਜਿੱਦਾਂ ਵੀ ਆ, ਸਾਰੇ ਜਾਗਰਣ ਵੀ ਬਾਹਰ ਦੇ ਵੀ ਆਉਂਦੇ ਆ, ਦਿੱਲੀ, ਲੁਧਿਆਣਾ, ਤੇ ਦਸ ਦਸ ਗਿਆਰਾਂ ਭਜਨਾਂ ਵਿੱਚ ਮੈਂ ਕੰਮ ਵੀ ਕਰ ਚੁੱਕਾ। ਹਾਂਜੀ,
ਤੇ ਘਰਦਿਆਂ ਨੇ ਤੁਹਾਨੂੰ ਕੁਛ ਕਿਹਾ ਨਹੀਂ ਕਿ ਇਸ ਤਰੀਕੇ ਦੇ ਨਾਲ ਦੱਸਿਆ ਵੀ ਨਹੀਂ, ਭੱਜ ਕੇ ਵਿਆਹ ਕਰਵਾ ਲਿਆ?
ਪਹਿਲੇ ਤੇ ਪਹਿਲੇ ਤੇ ਕਿਹਾ ਸੀ ਇਹਨਾਂ ਨੂੰ,
ਪਹਿਲੇ ਕਿਹਾ ਸੀ ਜਦੋਂ ਉਹਨਾਂ ਦਾ ਫੋਨ ਆਇਆ ਸੀ ਕਿ ਤੂੰ ਸਾਨੂੰ ਦੱਸਿਆ ਨਹੀਂ ਆ,
ਜਦੋਂ ਉਹਨਾਂ ਨੂੰ
ਹੂੰ।
ਤੇ ਮੈਂ ਕਿਹਾ ਸੀ ਕਿ ਤੁਸੀਂ ਮੈਨੂੰ ਕੁੱਟਣਾ ਵਾ। ਕਹਿੰਦੇ ਨਹੀਂ, ਇੱਕ ਵਾਰੀ ਤੂੰ ਗੱਲ ਤੇ ਕਰਦੀ।
ਜਦੋਂ ਪਤਾ ਲੱਗਾ ਕਿ ਰਜਤ ਨਾਲ ਗਈ ਆ, ਤੇ ਇਹਨਾਂ ਦੇ ਚਾਚਾ ਜੀ ਹੈਗੇ ਆ, ਉਹ ਜਾਣਦੇ ਮੈਨੂੰ, ਉਹਨਾਂ ਦੇ ਘਰ ਤੇ ਸਾਰੇ ਜਾਣਦੇ, ਕਿਉਂਕਿ ਜਾਗਰਣ ਕਾਫੀ ਕੀਤੇ ਸੀ ਮੈਂ, ਜਾਗਰਣ ਕਾਫੀ ਕੀਤੇ ਸੀ।
ਹੂੰ।
ਤੇ ਉਹਨਾਂ ਨੇ ਕਿਹਾ ਕਿ ਜੇ ਰਜਤ ਨਾਲ ਗਈ ਆ ਫਿਰ ਤੇ ਕੋਈ ਗੱਲ ਨਹੀਂ, ਫਿਰ ਤੇ ਖੁਸ਼ੀ ਰਹੇਗੀ, ਕਿਉਂਕਿ ਕਾਰੋਬਾਰ ਉਹਦਾ ਵਧੀਆ ਠੀਕ ਆ, ਨਾ ਆ ਥੋੜ੍ਹਾ ਬਹੁਤਾ ਤੇ ਰੋਟੀ ਖਵਾ ਸਕਦਾ ਉਹ।
ਹੂੰ। ਹੂੰ।
ਕਹਿੰਦੇ ਆ ਕਿ ਇਹ ਕਾਲਾ ਵਾ, ਤੂੰ ਕਿੱਡੀ ਸੋਹਣੀ ਆ, ਤੈਨੂੰ ਕਿਸ ਤਰ੍ਹਾਂ ਪਸੰਦ ਆਇਆ?
ਲੋਕ ਕਿੱਦਾਂ ਕਿੱਦਾਂ ਪਸੰਦ ਕਰ ਲਿਆ।
ਮੈਂ ਕਿਹਾ ਜਿਸ ਤਰ੍ਹਾਂ ਵੀ ਆ ਗਿਆ ਬਸ ਆ ਗਿਆ।
ਆਂਢ ਗੁਆਂਢ ਹੀ ਤੁਹਾਨੂੰ ਪਤਾ ਜੀਣ ਦਿੰਦੇ, ਉਹੀ ਕਹਿੰਦੇ ਕਿ ਇੱਦਾਂ ਇੱਦਾਂ। ਬਾਕੀ ਇਹ ਕਿ ਇਹਨਾਂ ਨੇ ਇਹਨਾਂ ਨੂੰ ਪਤਾ ਸੀ ਕਿ ਮੈਂ ਕੀ ਖਾਂਦੀ ਕੀ ਪਾਉਂਦੀ, ਇਹਨਾਂ ਨੂੰ ਪਤਾ ਸਾਰਾ।
ਹੂੰ।
ਜਿਹੜੇ ਘਰ ਹੁੰਦਾ ਉਹਨੂੰ ਜ਼ਿਆਦਾ ਪਤਾ ਹੁੰਦਾ ਨਾ ਕਿੱਦਾਂ। ਸੌ ਰੁਪਏ ਨਾਲ ਅੱਜ ਕੱਲ੍ਹ ਕੁਛ ਵੀ ਨਹੀਂ ਹੁੰਦਾ, ਤੁਹਾਨੂੰ ਪਤਾ ਹੀ ਆ ਉਹ।
ਹੂੰ।
ਪਰ ਹਾਂ, ਉਦੋਂ ਮੈਂ ਸੌ ਰੁਪਏ ਲੈਂਦਾ ਰਿਹਾ, ਪਰ ਮੇਰੇ ਜਾਗਰਣ ਦੇ ਕੰਮ ਵੀ ਹੁੰਦੇ ਸੀ। ਸਮਾਨ ਪਿਆ ਘਰੇ, ਨਰਾਤਿਆਂ ਦੇਣ ਆ ਕੇ ਕੋਈ ਜਿਹੜਾ ਜਾਗਰਣ ਵਾਲਾ ਬੰਦਾ ਸੀ, ਮੈਨੂੰ ਕਹਿੰਦਾ ਕਿ ਯਾਰ ਤੂੰ ਵੀ ਕਰ ਲੈ ਯਾਰ, ਤੂੰ ਜਾਂਦਾ ਰਿਹਾ। ਮੈਂ ਕਿਹਾ ਨਹੀਂ ਯਾਰ, ਮੈਂ ਨਹੀਂ ਕਰਨਾ, ਮੈਂ ਕਦੀ ਕੀਤਾ ਨਹੀਂ। ਕਹਿੰਦੇ ਕੋਈ ਨਹੀਂ ਯਾਰ, ਜਾ ਹੁਣ ਬੰਦਾ ਨਹੀਂ ਕੋਈ ਲੱਭਣਾ, ਤੈਨੂੰ ਕਰਨਾ ਪੈਣਾ। ਫਿਰ ਮੈਂ ਨਾ ਚੱਲ ਗਿਆ ਉਹਦੇ ਕਹਿਣ ਤੇ। ਕਦੀ ਚੱਕਾ ਘੁਮਾਇਆ ਨਹੀਂ, ਮੈਂ ਘੁਮਾ ਕੇ ਵੇਖ ਲਿਆ ਘਰੇ ਇੱਕ ਵਾਰੀ। ਮੈਂ ਕਿਹਾ ਠੀਕ ਹੈ, ਰੱਖ ਲੈ। ਕਹਿੰਦਾ ਸਿਰ ਤੇ ਰੱਖ ਲੇਗਾ? ਮੈਂ ਰੱਖ ਲੂੰਗਾ। ਮੈਂ ਘੁਮਾ ਕੇ ਵੇਖ ਲਿਆ। ਜਦੋਂ ਮੈਂ ਘੁਮਾ ਕੇ ਰੱਖ ਲਿਆ ਤੇ ਮੈਨੂੰ ਉਦਾਂ ਇਹਨਾਂ ਨੇ ਇੱਕ ਜਾਗਰਣ ਇਕੱਠੇ ਜਾਗਰਣ ਲਿਖਾ ਤੇ। ਉਹੀ ਕਿ ਮੈਂ ਰੰਗ ਦਾ ਥੋੜ੍ਹਾ ਜਿਹਾ ਤੁਹਾਨੂੰ ਪਤਾ ਹੀ ਆ, ਤੇ ਉਹ ਗੋਰੇ ਰੰਗ ਦੀ ਆ। ਤੇ ਫਿਰ ਉਹ ਕਹਿੰਦੇ ਕਿੱਦਾਂ ਪਸੰਦ ਆ ਗਿਆ ਤੇਰੀ ਘਰ ਵਾਲੀ ਨੂੰ?
ਹੂੰ।
ਤੇ ਮੈਂ ਕਿਹਾ ਕੁਦਰਤ ਤੇ ਖੇਲ ਆ, ਜਿੱਦਾਂ ਵੀ ਆ, ਜਿੱਦਾਂ ਲਿਖਿਆ ਉੱਦਾਂ ਲਿਖੀ ਹੁੰਦੀ ਹੈ, ਜਿੱਦਾਂ ਉੱਦਾਂ ਹੀ ਹੁੰਦਾ ਹਨਾ ਸਾਰਾ ਕੁਛ।
ਕਈ ਲੋਕ ਇਸ ਤਰ੍ਹਾਂ ਦੀ ਵੀ ਹੈਗੇ, ਕਹਿੰਦੇ ਆ ਕਿ ਇਹਦਾ ਜਾਗਰਣ ਦਾ ਕੰਮ ਹੈ, ਇਹ ਤੈਨੂੰ ਕੀ ਖਵਾਊਗਾ, ਇਹ ਸੌ ਰੁਪਈਆ ਕਮਾਉਂਦਾ ਵਾ, ਕਿ ਤੂੰ ਇਹਦੇ ਨਾਲ ਨਾ ਵਿਆਹ ਕਰਾ। ਤੇ ਮੈਂ ਕਿਹਾ ਨਹੀਂ, ਜਿਸ ਤਰ੍ਹਾਂ ਦਾ ਵੀ ਆ, ਜੋ ਵੀ ਆ ਮੇਰਾ ਹੀ ਆ, ਉਹਨਾਂ ਨੇ ਮੈਨੂੰ ਖਵਾਉਣਾ, ਤੁਹਾਨੂੰ ਥੋੜ੍ਹੀ ਨਾ ਖਵਾਉਣਾ ਵਾ।
ਹੂੰ।
ਚੰਗੀਆਂ ਤਾਂ ਵੀ ਇਹ ਵਾ ਕਿ ਹਰ ਇੱਕ ਮਤਲਬ ਕਿ ਚੀਜ਼ ਲੈ ਕੇ ਦਿੰਦੇ।
ਹੂੰ।
ਮਾੜੀਆਂ ਇਹ ਕਿ ਇੱਕ ਵਾਰੀ ਬਾਹਰ ਚਲੇ ਜਾਓ, ਬਾਅਦ ਚ ਜਲਦੀ ਇਹਨਾਂ ਨੇ ਘਰ ਨਹੀਂ ਆਉਣਾ ਰਾਤ ਤੋਂ ਪਹਿਲਾਂ।
ਅੱਛਾ।
ਹਾਂ
ਫੋਨ ਕਰਦੇ ਰਹੋ, ਕਰਦੇ ਰਹੋ, ਕਰਦੇ ਰਹੋ, ਆ ਗਿਆ, ਆ ਗਿਆ, ਇੱਥੇ ਇੱਥੇ ਆ,
ਹਾਂ, ਫਿਰ ਨਹੀਂ ਗਾਣਾ।
ਹੂੰ।
ਆਉਂਦੇ ਨਹੀਂ ਜਲਦੀ ਘਰੇ।
ਮੈਮ, ਕੀ ਨਾਮ ਹੈ ਤੁਹਾਡਾ?
ਆਰਤੀ।
ਕੀ ਕਰਦੇ ਹੋ ਤੁਸੀਂ?
House wife.
ਵੀਰੇ, ਤੁਹਾਡਾ ਕੀ ਨਾਮ ਹੈ?
ਮੇਰਾ ਨਾਮ ਰਜਤ ਲੰਬ ਜੀ।
ਓਕੇ, ਤੁਸੀਂ ਕੀ ਕਰਦੇ ਹੋ?
ਮੈਂ ਜਾਗਰਣ ਦਾ ਕੰਮ ਮੇਰਾ ਝਾਂਕੀਆਂ ਦਾ।
ਓਕੇ, ਠੀਕ ਹੈ। ਤੇ ਜਿਸ ਤਰੀਕੇ ਦੇ ਨਾਲ ਤੁਹਾਡੀਆਂ ਵੀਡੀਓਜ਼ ਵਾਇਰਲ ਹੋ ਰਹੀਆਂ ਨੇ ਤੇ ਮਿਲੀਅਨ ਲੋਕ ਤੁਹਾਨੂੰ ਫੋਲੋ ਕਰਦੇ ਨੇ, ਤੇ ਥੋੜਾ ਦੱਸੋ ਸਫ਼ਰ ਕਿੱਦਾਂ ਸ਼ੁਰੂ ਕੀਤਾ ਸੀ?
ਹਾਂਜੀ। ਸਫ਼ਰ ਇਦਾਂ ਹੀ, ਮਤਲਬ ਕਿ ਮੈਂ ਬਹੁਤ ਮਤਲਬ ਕਿ ਅ, ਗਰੀਬ ਘਰ ਤੋਂ ਹਾਂ, ਬਹੁਤ ਮਤਲਬ ਜਿਹਨੂੰ ਕਹਿੰਦੇ ਬਹੁਤ ਗਰੀਬ ਘਰ ਤੋਂ। ਮੈਂ ਸਟਰਗਲ, ਮਤਲਬ ਮੈਨੂੰ ਅਠਾਰਾਂ ਸਾਲ ਹੋ ਗਏ ਕਰਦੇ ਸਟਰਗਲ।
ਹੂੰ
ਹੁਣ ਜਾ ਕੇ ਪ੍ਰਮਾਤਮਾ ਨੇ ਮਿਹਰ ਕੀਤੀ ਆ ਤੇ ਪਛਾਣ ਬਣੀ ਮੇਰੀ, ਮਤਲਬ ਕਿ ਸਾਰੇ ਜਾਣਦੇ ਆ ਕਿ ਅੰਮ੍ਰਿਤਸਰ ਵਿੱਚ ਹੈਗਾ ਰਜਤ ਅਲਮਸਤ।
ਹੂੰ
ਬਾਕੀ ਇਹ ਆ ਕਿ ਤੁਹਾਡੇ ਵਰਗੇ ਸਰੋਤਿਆਂ ਨੇ ਬਹੁਤ ਪਿਆਰ ਦਿੱਤਾ, ਜਿਹੜੇ ਵੀਡੀਓ ਵਾਇਰਲ ਕਰਦੇ ਨੇ, ਜਿਹੜੇ ਮੈਨੂੰ ਪਿਆਰ ਦਿੰਦੇ ਨੇ, ਮੈਂ ਉਹਨਾਂ ਦਾ ਦਿਲ ਤੋਂ ਸ਼ੁਕਰੀਆ ਕਰਦਾ, thanks ਕਰਦਾ ਜਿਨ੍ਹਾਂ ਨੇ ਮੈਨੂੰ ਇੰਨਾ ਪਿਆਰ ਦਿੰਦੇ ਤੇ ਉਹਨਾਂ ਲਈ ਲਫ਼ਜ਼ ਹੀ ਨਹੀਂ ਗੇ, ਹੁਣ ਮੈਂ ਕੀ ਕਵਾਂ ਉਹਨਾਂ ਨੂੰ, ਮਤਲਬ ਕਿ ਬਹੁਤ, ਹਾਂਜੀ, ਰੱਬ ਰੂਪ ਆ ਮੇਰੇ ਲਈ ਸਾਰੇ ਆਡੀਅੰਸ।
ਹੂੰ ਜੀ। ਸੋ ਜਿਸ ਤਰੀਕੇ ਦੇ ਨਾਲ ਮੈਮ ਦੇ ਨਾਲ ਮਤਲਬ ਤੁਹਾਡਾ ਵਿਆਹ ਹੋਇਆ ਹਨਾ, ਤੇ ਵੀਡੀਓਜ਼ ਮੈਮ ਨਾਲ ਨਹੀਂ ਆਪਾਂ ਦੇਖਿਆ ਤੁਹਾਡੇ ਜਿੰਨੇ ਵੀ ਅਕਾਊਂਟ ਤੇ ਨਾ, ਤੁਸੀਂ ਆਪਣੇ ਹੀ ਪਾਉਂਦੇ ਹੋ ਤੇ ਆਪਣੇ ਮਤਲਬ ਕਿ ਜਾਗਰਣ ਦੀਆਂ ਪਾਉਂਦੇ ਹੋ।
ਹਾਂਜੀ ਹਾਂਜੀ ਹਾਂਜੀ। ਮੇਨ ਮਤਲਬ ਮਕਸਦ ਇਹ ਹੈ ਕਿ ਮੈਂ ਜਾਗਰਣ ਦੀ ਵੀਡੀਓ ਡਾਲਦਾ ਉੱਤੇ, Song ਦੀ ਨਹੀਂ ਡਾਲਦਾ, ਕਿਉਂਕਿ ਲੋਕ ਪਸੰਦ ਮੈਨੂੰ ਜਾਗਰਣ 'ਤੇ ਕਰਦੇ ਆ, ਭੋਲੇ ਸ਼ੰਕਰ ਦੇ ਰੂਪ ਵਿੱਚ ਜ਼ਿਆਦਾ ਪਸੰਦ ਕਰਦੇ ਆ।
ਹੂੰ ਹੂੰ
ਇਸ ਲਈ ਮੈਂ ਉਸ ਦੇ ਵਿੱਚ ਸੋਸ਼ਲ ਮੀਡੀਆ ਵਿੱਚ ਉਹ ਗਾਣੇ ਵਾਲੇ Song ਨਹੀਂ ਲਾਉਂਦਾ। ਬਾਕੀ ਇਹ ਆ ਕਿ ਮੈਡਮ ਥੋੜ੍ਹੇ ਬਹੁਤੇ ਡਾਲਦੀ ਆ, ਮੈਂ ਬਹੁਤ ਘੱਟ ਡਾਲਦਾ, ਉਹ instagrame 'ਤੇ ਡਾਲਦੀ ਥੋੜ੍ਹੇ ਜਿਹੇ। ਹਾਂਜੀ ਹਾਂਜੀ।
ਓਕੇ। ਤੇ ਮੈਮ, ਤੁਸੀਂ ਨੀ ਮਤਲਬ ਵੀਰੇ ਨੂੰ ਕਹਿੰਦੇ ਕਿ ਤੁਹਾਡੇ ਇੰਨੇ ਫੋਲੋਅਰਸ ਨੇ, ਤੁਸੀਂ ਮੇਰੀ ਵੀਡੀਓ ਕਿਉਂ ਨਹੀਂ ਪਾਉਂਦੇ ਆਪਣੇ ਅਕਾਊਂਟ ਤੇ?
ਨਹੀਂ ਨਹੀਂ, ਮੈਂ ਨਹੀਂ ਕਹਿੰਦੀ।
ਅੱਛਾ, ਨਹੀਂ ਕਹਿੰਦੇ।
ਨਾ।
ਓਕੇ, ਵਿਆਹ ਨੂੰ ਕਿੰਨਾ ਟਾਈਮ ਹੋ ਗਿਆ ਤੁਹਾਡੇ?
ਦੋ ਸਾਲ।
ਦੋ ਸਾਲ ਹੋ ਗਏ।
ਅੱਛਾ, ਦੋ ਸਾਲ ਹੋ ਗਏ। love ਜਾਂ ਅਰੇਂਜ?
ਹਾਂਜੀ, love.
love.
ਓਕੇ, ਥੋੜਾ ਦੱਸੋ love ਸਟੋਰੀ ਵੀ ਆਪਣੀ।
love ਸਟੋਰੀ ਮਤਲਬ ਕਿ ਮੈਂ ਜਾਗਰਣ ਕਰਦਾ ਇਹਨਾਂ ਦੀ, ਮਤਲਬ ਮੁਹੱਲੇ ਵਿੱਚ ਜਾਗਰਣ ਹੁੰਦੀ ਸੀ, ਕਾਫੀ ਜਾਗਰਣ ਕੀਤੇ, ਮਤਲਬ ਕਿ ਮੈਂ ਸੱਤ ਅੱਠ ਜਾਗਰਣ ਮੁਹੱਲੇ 'ਚ ਕੀਤੇ।
ਹੂੰ
ਮਤਲਬ ਕਿ ਇਹਨਾਂ ਨੇ ਮੈਨੂੰ ਮਤਲਬ ਕਿ ਮੈਸੇਜ ਕੀਤਾ instagrame 'ਤੇ ਅਤੇ ਮੈਂ ਰੀਪਲਾਈ ਵੀ ਕਰ ਲਿਆ।
ਹੂੰ
ਬਾਅਦ 'ਚ ਮੈਨੂੰ ਕਹਿੰਦੇ ਕਿ ਮੈਂ ਇੱਦਾਂ ਇੱਦਾਂ, ਮਤਲਬ ਵਾਹਵਾ ਜਿੱਦਾਂ ਚੱਲਦਾ ਸਾਰਿਆਂ ਦਾ ਹੈ ਨਾ, love ਮਤਲਬ ਗੱਲਬਾਤ ਹੁੰਦੀ ਰਹੀ ਹੁੰਦੀ ਰਹੀ। ਫਿਰ ਕਰਦੇ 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 ਨਾ ਇਹਨਾਂ ਨੂੰ ਮੈਂ ਕਿਹਾ ਕਿ ਇਹਨਾਂ ਨੇ ਮੈਨੂੰ ਕਿਹਾ ਕਿ ਮੈਰਿਜ ਕਰਾਉਣੀ ਆ, ਅਤੇ ਮੈਂ ਕਿਹਾ ਕਿ ਮੇਰੀ ਉਮਰ ਬਹੁਤ ਵੱਡੀ ਆ ਨਾ, ਇਹਨਾਂ ਤੋਂ ਦਸ ਸਾਲ ਵੱਡਾ ਮੈਂ ਥੋੜ੍ਹਾ ਜਿਹਾ।
ਹੂੰ
ਮੈਂ ਕਿਹਾ ਆਪਣਾ ਨਹੀਂ ਬਣਨਾ।
ਹੂੰ
ਕਹਿੰਦੇ ਨਹੀਂ, ਮੈਂ ਤੁਹਾਨੂੰ ਪਿਆਰ ਕਰਦੀ, ਕਰਨੀ ਪੈਣੀ ਮੈਰਿਜ ਹੈ ਨਾ।
ਹੂੰ
ਉਸ ਤੋਂ ਬਾਅਦ ਫਿਰ ਸੋਚਿਆ, ਮੈਂ ਬੜਾ ਕੁਛ ਸੋਚਿਆ ਆਪਣੇ ਮਤਲਬ ਕਿ ਘਰ ਬਾਰੇ ਹੈ ਨਾ। ਉਸ ਤੋਂ ਬਾਅਦ ਫਿਰ ਆਪਾਂ ਇੱਦਾਂ ਹੀ ਫਿਰ ਕਦਮ ਚੁੱਕ ਲਿਆ ਮੈਰਿਜ ਦਾ ਅਤੇ ਫਿਰ ਆਪਾਂ love ਮੈਰਿਜ ਕਰਾ ਲਈ।
ਓਕੇ ਮੈਮ, ਜਦੋਂ ਇਹਨਾਂ ਨੂੰ ਤੁਸੀਂ ਦੇਖਿਆ ਸੀਗਾ ਇਹਦਾ ਮਤਲਬ ਕਿ ਉਸ ਰੂਪ ਦੇ ਵਿੱਚ, ਤਾਂ ਤੁਹਾਡੇ ਮਨ ਦੇ ਵਿੱਚ ਕੀ ਆਇਆ ਜਿਹੜਾ ਤੁਸੀਂ ਇਹਨਾਂ ਨੂੰ ਮਤਲਬ ਆਈਡੀ ਲੱਭ ਕੇ ਪ੍ਰਪੋਜ਼ ਕਰਤਾ?
ਮਤਲਬ ਕਿ ਸਾਡੇ ਘਰ ਲਾਗੇ ਜਾਗਰਣ ਕਰਨ ਆਏ ਸੀ ਅਤੇ ਮੈਨੂੰ ਪਸੰਦ ਆ ਗਏ ਅਤੇ ਇਹ ਮਤਲਬ ਕਿ ਇਹਨਾਂ ਨੇ ਆਪਣੇ ਇਹਨਾਂ ਦੇ ਭਜਨ ਵੀ ਆਏ ਨਾ, ਇਹਨਾਂ ਨੇ ਚਾਚੇ ਨੂੰ ਮਤਲਬ ਕਿ ਫੋਨ 'ਤੇ WhatsApp ਕੀਤੇ ਅਤੇ ਮੈਂ ਦੇਖ ਕੇ ਅਤੇ I D ਮੈਂ ਸਰਚ ਮਾਰੀ ਅਤੇ ਬਾਅਦ 'ਚ ਮੈਨੂੰ ਪਸੰਦ ਆ ਗਿਆ।
ਹੂੰ
ਫਿਰ ਮੈਂ ਇਹਨਾਂ ਨੂੰ ਮੈਸੇਜ ਵੀ ਕੀਤਾ ਕਿ ਮੈਂ ਤੁਹਾਡੇ ਨਾਲ ਮੈਰਿਜ ਕਰਾਉਣੀ ਆ।
ਹੂੰ
ਤੇ ਇਹ ਕਹਿੰਦੇ ਕਿ ਮੈਂ ਤੁਹਾਡੇ ਤੋਂ ਬਹੁਤ ਵੱਡਾ ਵਾਂ। ਮੈਂ ਕਿਹਾ ਕੋਈ ਨਹੀਂ, ਪਰ ਇਹ ਕਹਿੰਦੇ ਤੁਹਾਡੇ ਘਰ ਦੇ, ਮੈਂ ਕਿਹਾ ਮੇਰੇ ਘਰ ਦੇ ਨਹੀਂ ਮੰਨਣਗੇ, ਉਹਨਾਂ ਨੇ ਕਹਿਣਾ ਤੂੰ ਬਹੁਤ ਛੋਟੀ ਆ ਤੇ ਇਹ ਵੱਡੇ ਆ।
ਹੂੰ। ਹੂੰ।
ਇਸ ਕਰਕੇ ਫਿਰ ਮੈਂ ਕਿਹਾ ਸੀ love ਮੈਰਿਜ ਕਰਾ ਲੈ, ਭੱਜ ਕੇ ਵਿਆਹ ਕਰਾ ਲੈਂਦੇ ਹਾਂ।
ਹੂੰ।
ਹਾਂਜੀ।
ਤੇ ਜੀ, ਤੇ ਜਦੋਂ ਇਹਨਾਂ ਦੀ ਆਈਡੀ ਦੇਖੀ ਤੁਸੀਂ, ਮਤਲਬ ਕਿ ਉਸ ਵੇਲੇ ਹਮੇਸ਼ਾ ਇੱਕ ਕੁੜੀ ਦਾ ਡ੍ਰੀਮ ਹੁੰਦਾ ਨਾ ਕਿ ਉਹਦਾ ਘਰ ਵਾਲਾ ਵਧੀਆ ਕਮਾਉਂਦਾ ਹੋਵੇ, ਵਧੀਆ ਕਿਤੇ ਜੋਬ ਕਰਦਾ ਹੋਵੇ, ਆਪਣਾ ਬਿਜ਼ਨਸ ਹੋਵੇ ਨਾ, ਇਹੋ ਜਿਹੀਆਂ ਚੀਜ਼ਾਂ ਸੋਚਦੇ ਆ।
ਫਿਰ ਕੋਰਟ ਮੈਰਿਜ ਹੋਈ ਸਾਡੀ।
ਤੁਸੀਂ ਵੀ ਸੋਚਿਆ ਕਿ ਮਤਲਬ ਇਹ ਸੀਜ਼ਨਲ ਕੰਮ ਹੁੰਦਾ, ਜਦੋਂ ਜਾ ਜਗਰਾਤੇ ਜਾਗਰਣ ਲੱਗਣੇ ਉਦੋਂ ਹੀ ਕੰਮ ਹੋਣਾ, ਬਾਏ ਦਾ ਵੇ ਬੰਦਾ ਮਤਲਬ ਫ੍ਰੀ ਰਹਿੰਦਾ?
ਹਾਂਜੀ। ਨਾ, ਮੈਂ ਨਹੀਂ ਕਦੀ ਸੋਚਿਆ।
ਹੂੰ। ਵੀਰੇ, ਤੁਹਾਡੇ ਮਨ ਦੇ ਵਿੱਚ ਇਹ ਚੀਜ਼ਾਂ ਨਹੀਂ ਆਈਆਂ ਸੀ ਕਿ ਸੀਜ਼ਨ ਦੇ ਵਿੱਚ ਹੀ ਮਤਲਬ ਲੱਗਦਾ ਉਸ ਤੋਂ?
ਹਾਂਜੀ।
ਹਾਂਜੀ ਹਾਂਜੀ, ਮਤਲਬ ਕਿ ਪਹਿਲੇ ਤਾਂ ਚਲੋ ਜਾਗਰਣ ਬਹੁਤ ਘੱਟ ਹੁੰਦੇ ਸੀ, ਹੁਣ ਜਾਗਰਣ ਚਲੋ ਚੱਲਦੇ ਆ, ਬਹੁਤ ਵਧੀਆ ਚੱਲਦੇ ਪਏ ਮਹਾਂਮਾਈ ਦੀ ਕਿਰਪਾ ਨਾਲ, ਇਹ ਮਿਹਰ ਆ, ਸਾਰੇ ਜਾਗਰਣ ਚੱਲਦੇ।
ਹੂੰ।
ਉੱਦਾਂ ਮੇਰਾ ਡ- ਇਹ ਹੈਗਾ ਸੀ ਡ੍ਰੀਮ ਸੀ ਕਿ ਮੈਂ ਸੋਸ਼ਲ ਮੀਡੀਆ 'ਤੇ ਜ਼ਿਆਦਾ ਆਵਾਂ, ਮਤਲਬ ਕਿ ਸੋਸ਼ਲ ਮੀਡੀਆ 'ਤੇ ਜ਼ਿਆਦਾ ਟਾਈਮ ਦੇਵਾਂ। ਟਾਈਮ ਦਿੰਦੇ ਦਿੰਦੇ ਇਸ ਤੱਕ ਪਹੁੰਚ ਗਏ ਕਿ ਚਲੋ ਵਧੀਆ ਹੋ ਗਿਆ ਸਾਰਾ ਆਪਣਾ। ਸੋਸ਼ਲ ਮੀਡੀਆ 'ਚ ਵੀ ਸਾਨੂੰ ਮਤਲਬ ਕਮਾਈ ਜਿੱਦਾਂ ਵੀ ਆ, ਸਾਰੇ ਜਾਗਰਣ ਵੀ ਬਾਹਰ ਦੇ ਵੀ ਆਉਂਦੇ ਆ, ਦਿੱਲੀ, ਲੁਧਿਆਣਾ, ਅਤੇ ਦਸ ਦਸ ਗਿਆਰਾਂ ਭਜਨਾਂ ਵਿੱਚ ਮੈਂ ਕੰਮ ਵੀ ਕਰ ਚੁੱਕਾ, ਜਿਹੜੇ ਸਿੰਗਰਾਂ ਦੇ ਨਾਲ ਕੰਮ ਕੀਤਾ ਆ।
ਹੂੰ।
ਦਸ ਗਿਆਰਾਂ ਭਜਨਾਂ ਵਿੱਚ ਮੈਂ ਆ ਵੀ ਚੁੱਕਿਆ ਹੋਇਆ ਅਤੇ ਭਜਨ ਵੀ ਸਕਸੈਸਫੁਲ ਗਏ ਆ, ਬਹੁਤ ਵਧੀਆ ਗਏ ਆ।
ਹੂੰ।
ਅਤੇ ਇੱਦਾਂ ਹੀ ਸੋਸ਼ਲ ਮੀਡੀਆ ਵਾਲੇ ਸਾਰੇ ਪਿਆਰ ਦਿੰਦੇ ਮੈਨੂੰ ਅਤੇ ਇੱਦਾਂ ਹੀ ਦਿੰਦੇ ਰਹੋ ਸਾਰਿਆਂ ਲਈ।
ਜੀ।
ਧੰਨਵਾਦ ਕਰਦਾ ਸਾਰਿਆਂ ਦਾ।
ਤੇ ਜਦੋਂ ਤੁਸੀਂ ਭੱਜ ਕੇ ਵਿਆਹ ਕਰਵਾਇਆ ਤੇ ਘਰਦਿਆਂ ਦਾ ਕੀ ਰਿਐਕਸ਼ਨ ਸੀ? ਮੰਨੇ ਨਹੀਂ ਸੀ ਘਰਦੇ?
ਮਤਲਬ ਕਿ ਮੈਂ ਉਹਨਾਂ ਨੂੰ ਪੁੱਛਿਆ ਨਹੀਂ ਸੀ।
ਗੱਲ ਹੀ ਨਹੀਂ ਕੀਤੀ ਇਹਨਾਂ ਨੇ, ਪੁੱਛਿਆ
ਪੁੱਛਿਆ ਹੀ ਨਹੀਂ?
ਨਾ।
ਨਹੀਂ।
ਸਿੱਧਾ ਵਿਆਹ ਕਰਾ ਲਿਆ ਤੋੜ ਕੇ?
ਹਾਂਜੀ।
ਮੈਂ ਕਿਹਾ ਪੁੱਛ ਲਿਆ, ਕਹਿੰਦੇ ਪੁੱਛ ਲਿਆ। ਬਾਅਦ 'ਚ ਮੈਂ ਵਿਆਹ ਮੈਰਿਜ ਕਰਾ ਲਈ ਅਤੇ ਕਹਿੰਦੇ ਨਹੀਂ, ਮੈਂ ਤਾਂ ਪੁੱਛਿਆ ਹੀ ਨਹੀਂ। ਮੈਂ ਕਿਹਾ ਇਹ ਕਿਹੜੀ ਗੱਲ ਹੋ ਗਈ ਫਿਰ? ਮੈਂ ਕਿਹਾ ਇਹ ਫਿਰ ਇਹ ਬਹੁਤ, ਮੈਂ ਕਿਹਾ ਗਲਤ ਗੱਲ ਆ, ਪੁੱਛਣਾ ਚਾਹੀਦਾ।
ਹੂੰ। ਹੂੰ।
ਫਿਰ ਮੈਰਿਜ ਹੀ ਫਿਰ ਕਰਾ ਲਈ ਆਪਾਂ ਤੇ ਫਿਰ ਉਸ ਤੋਂ ਬਾਅਦ ਘਰ ਦੇ ਤੇ ਮੰਨੇ ਸੀ ਇਹਨਾਂ ਦੇ, ਬਾਕੀ ਇਹਨਾਂ ਨੇ ਗੱਲ ਨਹੀਂ ਕੀਤੀ, ਡਰ ਗਏ ਥੋੜ੍ਹਾ ਜਿਹਾ।
ਜੀ। ਹੂੰ। ਤੇ ਘਰਦਿਆਂ ਨੇ ਤੁਹਾਨੂੰ ਕੁਛ ਕਿਹਾ ਨਹੀਂ ਕਿ ਇਸ ਤਰੀਕੇ ਦੇ ਨਾਲ ਦੱਸਿਆ ਵੀ ਨਹੀਂ, ਭੱਜ ਕੇ ਵਿਆਹ ਕਰਵਾ ਲਿਆ?
ਹਾਂਜੀ। ਪਹਿਲੇ ਤੇ ਪਹਿਲੇ ਤੇ ਕਿਹਾ ਸੀ ਇਹਨਾਂ ਨੂੰ।
ਪਹਿਲੇ ਕਿਹਾ ਸੀ ਜਦੋਂ ਉਹਨਾਂ ਦਾ ਫੋਨ ਆਇਆ ਸੀ ਕਿ ਤੂੰ ਸਾਨੂੰ ਦੱਸਿਆ ਨਹੀਂ ਆ,
ਜਦੋਂ ਉਹਨਾਂ ਨੂੰ
ਹੂੰ।
ਤੇ ਮੈਂ ਕਿਹਾ ਸੀ ਕਿ ਤੁਸੀਂ ਮੈਨੂੰ ਕੁੱਟਣਾ ਵਾ। ਕਹਿੰਦੇ ਨਹੀਂ, ਇੱਕ ਵਾਰੀ ਤੂੰ ਗੱਲ ਤੇ ਕਰਦੀ, ਤੇ ਪਰ ਮੈਂ ਕੀਤੀ ਨਹੀਂ।
ਹੂੰ। ਤੇ ਉਸ ਚੀਜ਼ ਦਾ ਪਛਤਾਵਾ ਹੁੰਦਾ ਹੈ ਕਿ ਉਸ ਵੇਲੇ ਘਰਦਿਆਂ ਨਾਲ ਗੱਲ ਕੀਤੀ ਹੁੰਦੀ ਤਾਂ ਸ਼ਾਇਦ ਮੰਨ ਜਾਣਾ ਸੀਗਾ ਤੇ ਸ਼ਾਇਦ ਮੇਰੇ ਘਰਦਿਆਂ ਨੂੰ ਇਹ ਚੀਜ਼ਾਂ ਸੁਣਨ ਨੂੰ ਨਾ ਮਿਲਦੀਆਂ?
ਹੂੰ।
ਹੂੰ, ਸਹੀ ਗੱਲ।
ਸਹੀ ਆ।
ਹੂੰ। ਤੇ ਆਂਢ ਗੁਆਂਢ ਲੋਕਾਂ ਦਾ ਕੀ ਰਿਐਕਸ਼ਨ ਸੀ ਜਦੋਂ ਤੁਸੀਂ ਮਤਲਬ ਚਲੇ ਗਏ ਸੀ ਉਹਨਾਂ ਨਾਲ? ਤੁਹਾਡੀ ਫੈਮਿਲੀ ਨੂੰ ਕੀ ਕੁਝ ਸਹਿਣਾ ਪਿਆ?
ਆਹੋ, ਉਹਨਾਂ ਨੇ ਤਾਂ ਬਹੁਤ ਕੁਛ ਕਿਹਾ, ਪਰ ਮੇਰੀ ਮੰਮੀ ਨੇ ਕਿਹਾ ਕਿ ਜਿੱਥੇ ਵੀ ਗਈ ਮੇਰੀ ਕੁੜੀ ਖੁਸ਼ ਆ।
ਹੂੰ।
ਹਾਂਜੀ।
ਤੇ ਵੀਰੇ, ਇਹਨਾਂ ਦੇ ਘਰਦਿਆਂ ਨੇ ਨੀ ਤੁਹਾਨੂੰ ਕੁਝ ਕਿਹਾ ਕਿਸ ਤਰੀਕੇ ਦੇ ਨਾਲ?
ਨਾ, ਮੈਨੂੰ ਉਹਨੇ ਕੁਛ ਨਹੀਂ ਕਿਹਾ। ਕਹਿੰਦੇ ਕਿ ਜੇ ਤੇ ਰਜਤ ਨਾਲ ਗਈ ਆ, ਮਤਲਬ ਕਿ ਲੋਕਾਂ ਕੋਲ ਪਤਾ ਪਹਿਲੇ ਪਤਾ ਨਹੀਂ ਇਹਨਾਂ ਨੂੰ ਕਿਹਨਾਂ ਨਾਲ ਗਈ ਹੈ ਨਾ।
ਹੂੰ।
ਜੇ ਉਹਨਾਂ ਨੂੰ ਪਤਾ ਲੱਗਾ ਕਿ ਰਜਤ ਨਾਲ ਗਈ ਆ, ਤੇ ਇਹਨਾਂ ਦੇ ਅ, ਚਾਚਾ ਜੀ ਹੈਗੇ ਆ, ਉਹ ਜਾਣਦੇ ਮੈਨੂੰ, ਇਹਨਾਂ ਦੇ ਘਰ ਤੇ ਸਾਰੇ ਜਾਣਦੇ, ਕਿਉਂਕਿ ਜਾਗਰਣ ਕਾਫੀ ਕੀਤੇ ਸੀ ਮੈਂ, ਜਾਗਰਣ ਕਾਫੀ ਕੀਤੇ ਸੀ।
ਹੂੰ।
ਤੇ ਉਹਨਾਂ ਨੇ ਕਿਹਾ ਕਿ ਜੇ ਰਜਤ ਨਾਲ ਗਈ ਆ ਫਿਰ ਤੇ ਕੋਈ ਗੱਲ ਨਹੀਂ, ਫਿਰ ਤੇ ਖੁਸ਼ੀ ਰਹੇਗੀ, ਕਿਉਂਕਿ ਕਾਰੋਬਾਰ ਉਹਦਾ ਵਧੀਆ ਠੀਕ ਆ, ਨਾ ਆ ਥੋੜ੍ਹਾ ਬਹੁਤਾ ਤੇ ਰੋਟੀ ਖਵਾ ਸਕਦਾ ਉਹ।
ਹੂੰ। ਹੂੰ। ਓਕੇ।
ਹਾਂਜੀ, ਉਸ ਤੋਂ ਬਾਅਦ ਸਾਰਾ ਇੱਦਾਂ ਹੀ ਫਿਰ ਚੱਲਦਾ ਰਿਹਾ ਅਤੇ ਵਧੀਆ ਲਾਈਫ ਕੱਟੀ ਜਾ ਰਹੀ, ਦੋ ਸਾਲ ਹੋ ਗਏ ਹੁਣ ਤੇ।
ਹੂੰ।
ਤੇ ਤੁਹਾਡੇ ਪਰਿਵਾਰ ਵਾਲੇ ਮੰਨ ਗਏ ਸੀਗੇ?
ਹਾਂਜੀ ਹਾਂਜੀ, ਮੇਰੇ ਪਰਿਵਾਰ ਵਾਲੇ ਪਹਿਲੇ ਮੰਨ ਗਏ, ਸਾਰਿਆਂ ਨੇ ਸਾਥ ਦਿੱਤਾ ਮੇਰੇ ਘਰ ਵਾਲਿਆਂ ਨੇ, ਸਾਰੇ ਹੀ, ਦੀਦੀ ਮੇਰੇ ਜਿਹੜੇ ਮਤਲਬ ਬ੍ਰਦਰ, ਸਾਰਿਆਂ ਨੇ ਸਾਥ ਦਿੱਤਾ।
ਅੱਛਾ, ਪਹਿਲੇ ਮੰਨ। ਅੱਛਾ। ਹੂੰ।
ਫਾਦਰ ਸਾਹਿਬ ਨਹੀਂ ਹੈਗੇ ਮੇਰੇ, ਉਹ ਐਕਸਪਾਇਰ ਹੋ ਗਏ ਆ।
ਹੂੰ। ਹੂੰ।
ਬਾਕੀ ਮਤਲਬ ਮੰਮੀ ਨੇ ਵੀ।
ਤੁਹਾਡੀ ਜੋੜੀ ਨੂੰ ਲੈ ਕੇ ਤਾਂ ਨਹੀਂ ਆਂਢ ਗੁਆਂਢ ਦੇ ਲੋਕ ਕਹਿੰਦੇ ਨੇ ਕਿ ਵਾਹ ਕੁੜੀ ਬੜੀ ਸੋਹਣੀ ਆ ਤੇ ਮੁੰਡਾ ਕਿੱਦਾਂ ਦਾ ਏ?
ਉਹ ਤੇ ਕਹਿੰਦੇ ਆ, ਕਹਿੰਦੇ ਆ
ਹੂੰ, ਕੀ ਕਹਿੰਦੇ ਨੇ?
ਉਹਦੇ ਲੋਕੀ ਕਹਿੰਦੇ ਰਹਿੰਦੇ ਆ ਕਿ ਇਹ ਕਾਲਾ ਵਾ, ਤੂੰ ਕਿੱਡੀ ਸੋਹਣੀ ਆ, ਤੈਨੂੰ ਕਿਸ ਤਰ੍ਹਾਂ ਪਸੰਦ ਆਇਆ?
ਬੜੇ ਨੇ ਲੋਕੀ ਤੁਹਾਨੂੰ ਕਿੱਦਾਂ ਪਸੰਦ ਕਰ ਲਿਆ।
ਮੈਂ ਕਿਹਾ ਜਿਸ ਤਰ੍ਹਾਂ ਵੀ ਆ ਗਿਆ ਬਸ ਆ ਗਿਆ।
ਹੂੰ, ਤੇ ਫਿਰ ਤੁਹਾਨੂੰ ਵੀ ਕਹਿੰਦੇ ਇਹ ਚੀਜ਼?
ਬਹੁਤ ਬਹੁਤ ਜਣੇ ਕਹਿੰਦੇ, ਬਹੁਤ ਜਣੇ ਕਹਿੰਦੇ ਆ ਕਿ ਭਰਾ ਤੇ ਕਿੱਦਾਂ ਹਨਾ ਵੀ ਜਿੱਦਾਂ ਵੀ ਕਹਿੰਦੇ, ਲੋਕੀ ਬੜੇ ਕਮੈਂਟ ਕਰਦੇ ਆ, ਮੈਨੂੰ ਕੀ ਕਹਿਣਾ, ਇਹਨੂੰ ਹੀ ਕਹਿੰਦੇ ਆ ਜਿੱਦਾਂ ਵੀ ਆ।
ਕੀ ਕਹਿੰਦੇ ਨੇ? ਹੂੰ, ਕੀ ਕਹਿੰਦੇ ਨੇ ਦੱਸੋ?
ਉਹੀ ਕਿ ਮੈਂ ਰੰਗ ਦਾ ਥੋੜ੍ਹਾ ਜਿਹਾ ਤੁਹਾਨੂੰ ਪਤਾ ਹੀ ਆ, ਤੇ ਉਹ ਗੋਰੇ ਰੰਗ ਦੀ ਆ, ਤੇ ਫਿਰ ਉਹ ਕਹਿੰਦੇ ਕਿੱਦਾਂ ਪਸੰਦ ਆ ਗਿਆ ਤੇਰੀ ਘਰ ਵਾਲੀ ਨੂੰ?
ਹੂੰ।
ਤੇ ਮੈਂ ਕਿਹਾ ਕੁਦਰਤ ਦੇ ਖੇਲ ਆ, ਜਿੱਦਾਂ ਵੀ ਆ, ਜਿੱਦਾਂ ਲਿਖਿਆ ਉੱਦਾਂ ਲਿਖੀ ਹੁੰਦੀ ਆ, ਜਿੱਦਾਂ ਉੱਦਾਂ ਹੀ ਹੁੰਦਾ ਹਨਾ ਸਾਰਾ ਕੁਛ ਮੈਰਿਜ।
ਹੂੰ। ਹੂੰ। ਸਾਰੇ ਕਹਿੰਦੇ ਨੇ ਤੁਹਾਡੇ ਤਾਂ ਭਾਗ ਖੁੱਲ ਗਏ।
ਹਾਂਜੀ ਹਾਂਜੀ ਹਾਂਜੀ, ਸਾਰੇ ਇੱਦਾਂ ਹੀ ਕਿ
ਹੂੰ, ਤੇ ਮੈਮ ਜਦੋਂ ਤੁਹਾਨੂੰ ਇਹ ਗੱਲਾਂ ਸੁਣਨ ਨੂੰ ਮਿਲਦੀਆਂ ਫਿਰ ਤੁਸੀਂ ਕਿੱਦਾਂ ਜਵਾਬ ਦਿੰਦੇ ਹੋ?
ਮੈਂ ਤਾਂ ਉਹਨਾਂ ਨੂੰ ਕਹਿੰਦੀ ਨਹੀਂ, ਜਿਸ ਤਰ੍ਹਾਂ ਵੀ ਆ ਜੋ ਵੀ ਆ ਮੇਰਾ। ਕਈ ਲੋਕ ਇਸ ਤਰ੍ਹਾਂ ਦੇ ਵੀ ਹੈਗੇ, ਕਹਿੰਦੇ ਆ ਕਿ ਇਹਦਾ ਜਾਗਰਣ ਦਾ ਕੰਮ ਹੈ, ਇਹ ਤੈਨੂੰ ਕੀ ਖਵਾਊਗਾ, ਇਹ ਸੌ ਰੁਪਈਆ ਕਮਾਉਂਦਾ ਵਾ, ਕਿ ਤੂੰ ਇਹਦੇ ਨਾਲ ਨਾ ਵਿਆਹ ਕਰਾ।
ਹੂੰ।
ਅਤੇ ਮੈਂ ਕਿਹਾ ਨਹੀਂ, ਜਿਸ ਤਰ੍ਹਾਂ ਦਾ ਵੀ ਆ ਜੋ ਵੀ ਆ ਮੇਰਾ ਹੀ ਆ।
ਹੂੰ।
ਉਹਨਾਂ ਨੇ ਮੈਨੂੰ ਖਵਾਉਣਾ, ਤੁਹਾਨੂੰ ਥੋੜ੍ਹੀ ਨਾ ਖਵਾਉਣਾ ਵਾ।
ਹੂੰ।
ਪਰ
ਤੇ ਜਦੋਂ ਲੋਕ ਇਹ ਚੀਜ਼ਾਂ ਵੀ ਆਖਦੇ ਕਿ ਹਾਂ ਵੀ।
ਸੌ ਰੁਪਈਆ ਪਤਾ ਕੀ ਗੱਲ, ਮੈਂ ਇਹ ਮੇਰੇ ਜੀਜਾ ਜੀ ਦਾ ਢਾਬਾ ਆ, ਉੱਥੇ ਮੈਂ ਕੰਮ ਕਰਦਾ ਰਿਹਾ ਪਹਿਲੇ, ਜਦੋਂ ਕਿਤੋਂ ਮੇਰਾ ਇੰਨਾ ਨਾਂ ਨਹੀਂ ਸੀ ਉਦੋਂ ਮੈਰਿਜ ਦਾ, ਮਤਲਬ ਕਿ ਇੰਨਾ ਸਾਡਾ ਚੱਲਿਆ ਨਹੀਂ ਸੀ ਕੰਮ।
ਹੂੰ।
ਉੱਥੇ ਮੈਂ ਉਹਨਾਂ ਦਾ ਕੰਮ ਹੈਗਾ ਸਾਈਕਲਾਂ ਦਾ, ਉੱਥੇ ਮੈਂ ਜਾਂਦਾ ਰਿਹਾ, ਸਾਈਕਲਾਂ ਦਾ ਕੰਮ ਕਰਦਾ ਰਿਹਾ, ਮਤਲਬ ਕਿ ਵੈਸੇ ਨਾਲ ਹੀ ਕੰਮ ਕਰਦਾ ਰਿਹਾ ਸਾਈਕਲਾਂ ਦਾ।
ਹੂੰ। ਹੂੰ।
ਅਤੇ ਉੱਥੇ ਮੈਨੂੰ ਸੌ ਰੁਪਈਆ ਦਿੰਦੇ ਹੁੰਦੇ ਸੀ ਜੀਜਾ ਜੀ।
ਹੂੰ।
ਅਤੇ ਵੈਸੇ ਚੱਲ ਜਾਣਾ ਆਪਾਂ, ਮਤਲਬ ਕਿ ਸਾਈਕਲਾਂ ਦਾ ਕੰਮ ਨਾਲ ਕਰਾਉਣਾ, ਮੈਨੂੰ ਕੋਈ ਕਹਿੰਦਾ ਕਿ ਸੌ ਰੁਪਈਆ ਯਾਰ, ਸੌ ਰੁਪਈਏ ਨਾਲ ਤੇਰਾ ਘਰ ਥੋੜ੍ਹਾ ਨਾ ਚੱਲਣਾ, ਤੇਰੀ ਮੈਰਿਜ ਹੋ ਗਈ ਹੁਣ, ਤੂੰ ਆਪਣੇ ਬਾਰੇ ਸੋਚ ਅਤੇ ਤੂੰ ਤੇਰੇ ਜਾਗਰਣ ਦਾ ਕੰਮ ਉਦੋਂ ਇੰਨੇ ਨਹੀਂ ਸੀ।
ਹੂੰ।
ਜਦੋਂ ਦਾ ਮੇਰੇ ਮੈਰਿਜ, ਜਦੋਂ ਮੇਰੀ ਜ਼ਿੰਦਗੀ 'ਚ ਇਹ ਆਈ ਨਾ, ਉਸ ਤੋਂ ਬਾਅਦ ਮੇਰਾ ਕੰਮ ਜ਼ਿਆਦਾ ਚੱਲ ਪਿਆ, ਮਤਲਬ ਕਿ ਉਸ ਤੋਂ ਬਾਅਦ ਮੇਰਾ ਮੈਨੂੰ ਲੋਕੀ ਮੈਨੂੰ ਪਸੰਦ ਕਰਨ ਲੱਗੇ, ਵਾਹ ਵੀ ਵਾਹਵਾ ਹੀ ਮੈਂ ਭਜਨਾਂ ਵਿੱਚ ਕੰਮ ਕਰ ਲਿਆ।
ਹੂੰ।
ਉਸ ਤੋਂ ਬਾਅਦ ਮੇਰਾ ਜੋ ਵੀ ਸਟਰਗਲ ਜ਼ਿਆਦਾ ਵਧੀਆ ਹੋ ਗਿਆ ਇਹਦੇ ਹਨ।
ਹੂੰ, ਮਤਲਬ ਲੱਕੀ ਮੰਨਦੇ ਨੇ।
ਹਾਂ, ਲੱਕੀ ਲੱਕੀ ਲੱਕੀ, ਸਹੀ ਗੱਲ ਹੈ, ਲੱਕੀ ਮੰਨਦਾ।
ਹੂੰ।
ਉਸ ਤੋਂ ਪਹਿਲਾਂ ਫਿਰ ਵਾਹਵਾ ਹੀ ਪੇਮੈਂਟ ਮੋਡ ਵਧਾਤੀ, ਸਾਰੇ ਮਤਲਬ ਮੰਨਦੇ ਹੁਣ, ਸਾਰੇ ਬੁਕਿੰਗ ਕਰਦੇ ਜਾਗਰਣ ਵਧੀਆ ਵਧੀਆ।
ਜੀ।
ਹਾਂਜੀ
ਤੇ ਏਦਾਂ ਤਾਂ ਨਹੀਂ ਹੋਇਆ ਕਿ ਜਦੋਂ ਇਹ ਤੁਹਾਨੂੰ ਦੱਸਦੇ ਸੀਗੇ ਕਿ ਹਾਂ ਵੀ ਏਦਾਂ ਕਹਿੰਦੇ ਸੀਗੇ ਉਹਨਾਂ ਦੇ ਮਤਲਬ ਕਿ ਜਾਣਕਾਰ ਹੈ ਕਿ ਮੁੰਡਾ ਸੌ ਰੁਪਇਆ ਕਮਾਉਂਦਾ ਯੇ ਵੋ ਹਨਾ, ਤੇ ਉਸ ਵੇਲੇ ਤੁਹਾਡੇ ਮਨ ਤੇ ਕੀ ਬੀਤਦੀ ਸੀਗੀ?
ਹਾਂਜੀ ਹਾਂਜੀ ਹਾਂਜੀ। ਮੈਂ ਕਿਹਾ ਤੁਸੀਂ ਆ ਹੀ ਗਏ, ਤੁਹਾਨੂੰ ਪਤਾ ਲੱਗ ਜਾਣਾ ਸੌ ਕਮਾਉਣਾ ਕਿੱਦਾਂ ਵੀ ਆ, ਮਤਲਬ ਰਹਿ ਕੇ ਪਤਾ ਲੱਗ ਹੀ ਜਾਂਦਾ ਬੰਦੇ ਨੂੰ ਜਿੱਦਾਂ ਮਰਜ਼ੀ।
ਹੂੰ। ਬਿਲਕੁਲ।
ਜਦੋਂ ਆਏ, ਜਦੋਂ ਆ ਗਏ ਸੀ ਉਦੋਂ ਹੀ ਲੋਕੀ ਇਹਨਾਂ ਨੂੰ ਕਹਿੰਦੇ ਸੀ ਕਿ ਆਂਢ ਗੁਆਂਢ ਹੀ ਤੁਹਾਨੂੰ ਪਤਾ ਜੀਣ ਦਿੰਦੇ, ਉਹੀ ਕਹਿੰਦੇ ਸੀ ਕਿ ਇੱਦਾਂ ਇੱਦਾਂ। ਬਾਕੀ ਇਹ ਕਿ ਇਹਨਾਂ ਨੇ ਇਹਨਾਂ ਨੂੰ ਪਤਾ ਸੀ ਕਿ ਮੈਂ ਕੀ ਖਾਂਦੀ ਕੀ ਪਾਉਂਦੀ, ਇਹਨਾਂ ਨੂੰ ਪਤਾ ਸਾਰਾ।
ਹੂੰ।
ਜਿਹੜੇ ਘਰ ਹੁੰਦਾ ਉਹਨੂੰ ਜ਼ਿਆਦਾ ਪਤਾ ਹੁੰਦਾ ਹਨਾ ਕਿੱਦਾਂ। ਸੌ ਰੁਪਏ ਨਾਲ ਅੱਜ ਕੱਲ੍ਹ ਕੁਛ ਵੀ ਨਹੀਂ ਹੁੰਦਾ, ਤੁਹਾਨੂੰ ਪਤਾ ਹੀ ਆ ਉਹ।
ਹੂੰ।
ਪਰ ਹਾਂ, ਉਦੋਂ ਮੈਂ ਸੌ ਰੁਪਏ ਲੈਂਦਾ ਰਿਹਾ, ਪਰ ਮੇਰੇ ਜਾਗਰਣ ਦੇ ਕੰਮ ਵੀ ਹੁੰਦੇ ਸੀ, ਜਿਹੜੀ ਚੀਜ਼ ਹੈਗੀ ਉਹ ਮੈਂ ਲੈਂਦਾ ਰਿਹਾ।
ਜੀ। ਹੂੰ।
ਪਰ ਇਹ ਕਿ ਫਿਰ ਮੈਂ ਥੋੜ੍ਹਾ ਸੋਸ਼ਲ ਮੀਡੀਆ 'ਤੇ ਜ਼ਿਆਦਾ ਧਿਆਨ ਦੇ ਦਿੱਤਾ। ਫਿਰ ਉਸ ਤੋਂ ਬਾਅਦ ਪਰਮਾਤਮਾ ਨੇ ਮਿਹਰ ਕਰਤੀ ਅਤੇ ਉੱਧਰੋਂ ਵੀ ਚਲੋ ਵਧੀਆ ਸਪੋਰਟ ਮਿਲਿਆ।
ਜੀ। ਹੂੰ, ਤੇ ਮੈਮ ਜਦੋਂ ਇਹ ਚੀਜ਼ਾਂ ਤੁਹਾਨੂੰ ਸੁਣਨ ਨੂੰ ਮਿਲਦੀਆਂ ਸੀ, ਤੁਹਾਡਾ ਮਨ ਨਹੀਂ ਕਰਦਾ ਸੀ ਕਿ ਛੱਡ ਪਰਾਂ, ਕੀ ਪਤਾ ਸੱਚੀ ਇੰਨਾ ਵੀ ਕਮਾਉਂਦਾ ਹੋਵੇ, ਮੇਰੇ ਚਾਅ ਨਾ ਮਰ ਜਾਵੇ, ਮੇਰੇ ਸੁਪਨੇ ਨਾ ਮਰ ਜਾਵੇ?
ਨਹੀਂ ਨਹੀਂ ਮੈਮ, ਕਦੇ ਵੀ ਨਹੀਂ ਦਿਮਾਗ 'ਚ ਆਇਆ ਇਸ ਤਰ੍ਹਾਂ।
ਹੂੰ। ਹੂੰ, ਤੇ ਵੀਰੇ ਜਿਵੇਂ ਤੁਸੀਂ ਦੱਸਿਆ ਕਿ ਵਿਆਹ ਤੋਂ ਬਾਅਦ ਸਭ ਕੁਝ ਬਦਲਿਆ ਹਨਾ, ਤੁਹਾਡੇ ਮਨ ਦੇ ਵਿੱਚ ਇਹ ਚੀਜ਼ਾਂ ਤਾਂ ਨਹੀਂ ਸੀਗੀਆਂ ਕਿ ਕੁੜੀ ਨੇ ਮੇਰੇ ਨਾਲ ਆਉਣਾ, ਉਹਦੇ ਚਾਅ ਨਾ ਮਰ ਜਾਵੇ, ਉਹਦੇ ਸੁਪਨੇ ਨਾ ਮਤਲਬ ਮਰ ਜਾਵੇ?
ਹਾਂਜੀ ਹਾਂਜੀ। ਨਹੀਂ ਨਹੀਂ ਨਹੀਂ, ਮੇਰੇ ਨਹੀਂ ਸੀ। ਮੈਨੂੰ ਪਤਾ ਸੀ ਕਿ ਮੈਂ ਜਿੱਦਾਂ ਵੀ ਆ ਰੋਟੀ ਤੇ ਖਵਾ ਹੀ ਸਕਦਾ ਹਾਂ, ਜਿੱਦਾਂ ਮੈਂ ਤੁਹਾਨੂੰ ਦੱਸਿਆ ਰੋਟੀ ਤੇ ਖਵਾ ਹੀ ਸਕਦਾ ਬੰਦਾ, ਹਰ ਇੱਕ ਬੰਦਾ ਆਪਣੀ ਘਰ ਦੀ ਨੂੰ ਰੋਟੀ ਤੇ ਖਵਾ ਹੀ ਦਿੰਦਾ।
ਹੂੰ।
ਮੇਰੇ ਦਿਮਾਗ 'ਚ ਇਹ ਨਹੀਂ ਕੁਛ, ਮੈਂ ਕਿਹਾ ਜਾਗਰਣ ਤੇ ਕਰਦਾ ਹੀ ਆ, ਜਾਗਰਣ ਮਹੀਨੇ ਦੇ ਚਲੋ ਜ਼ਿਆਦਾ ਨਹੀਂ ਤੇ ਦਸ ਪੰਦਰਾਂ ਜਾਗਰਣ ਤੇ ਹੁੰਦੇ ਸੀ ਮੇਰੇ, ਹੈ ਨਾ।
ਜੀ।
ਅਤੇ ਉਦੋਂ ਪੇਮੈਂਟ ਵੀ ਥੋੜ੍ਹੀ ਮੈਂ ਘੱਟ ਹੀ ਲੈਂਦਾ ਸੀ, ਚਲੋ ਜਿੱਦਾਂ ਘਰ ਦਾ ਗੁਜ਼ਾਰਾ ਹੀ ਹੁੰਦਾ ਸੀ।
ਹੂੰ।
ਉਸ ਤੋਂ ਬਾਅਦ ਫਿਰ ਜਦੋਂ ਮੇਰੀ ਵੀਡੀਓ ਗਈਆਂ ਟੋਪ 'ਤੇ, ਫਿਰ ਉਸ ਤੋਂ ਬਾਅਦ ਮੈਂ ਪੇਮੈਂਟ ਵੀ ਆਪਣੀ ਵਧਾ ਤੀ, ਫਿਰ ਉਸ ਨਾਲ ਹੁਣ ਤਾਂ ਸਾਰਾ ਕੁਛ ਵਧੀਆ।
ਜੀ, ਤੇ ਕਿਵੇਂ ਮਤਲਬ ਇਸ ਲਾਈਨ ਦੇ ਵਿੱਚ, ਜਾਗਰਣ ਵਾਲੀ ਲਾਈਨ ਦੇ ਵਿੱਚ ਆਉਣ ਬਾਰੇ ਸੋਚਿਆ? ਕੀ ਹਾਲਾਤ ਸੀਗੇ ਘਰ ਦੇ ਪਹਿਲਾਂ?
ਮੇਰੇ ਜਿਹੜੇ ਪਾ ਫਾਦਰ ਸਾਹਿਬ ਨਾ, ਉਹ ਕਰਦੇ ਸੀ ਰਾਮਲੀਲਾ।
ਹੂੰ।
ਮੇਰੇ ਫਾਦਰ ਸਾਹਿਬ ਰਾਮਲੀਲਾ ਕਰਦੇ ਸੀ ਅਤੇ ਉਹ ਮਤਲਬ ਕਿ ਸਾਰਿਆਂ ਨੂੰ ਮਤਲਬ ਬਣਾਉਂਦੇ ਸੀ, ਕਦੀ ਕਿਸੇ ਨੂੰ ਮਤਲਬ ਲਛਮਣ ਮਾਤਾ ਰਾਮ। ਮੈਨੂੰ ਕਹਿੰਦੇ ਤੂੰ ਨਹੀਂ ਬਣਨਾ? ਮੈਂ ਬਹੁਤ ਛੋਟਾ ਸੀ, ਮੈਂ ਕਿਹਾ ਨਹੀਂ ਮੈਂ ਨਹੀਂ ਬਣਨਾ।
ਹੂੰ।
ਅਤੇ ਮੈਂ ਕਿਹਾ ਮੈਂ ਨਹੀਂ ਬਣਨਾ, ਮਤਲਬ ਕਿ ਫਿਰ ਮੇਰੇ ਪਾਪਾ ਕਹਿੰਦੇ ਰਹੇ, ਬੜਾ ਜ਼ੋਰ ਲਾਉਂਦੇ ਰਹੇ ਮੈਨੂੰ। ਮੈਂ ਉਦੋਂ ਨਹੀਂ ਮਤਲਬ ਗੌਰ ਨਹੀਂ ਕੀਤਾ। ਜਦੋਂ ਮੇਰੇ ਪਾਪਾ ਪਾਪਾ ਸਾਹਿਬ ਐਕਸਪਾਇਰ ਹੋ ਗਏ ਨਾ, ਉਸ ਤੋਂ ਬਾਅਦ ਫਿਰ ਮੇਰਾ ਬ੍ਰਦਰ ਆ, ਉਹ ਵੀ ਮਤਲਬ ਕਿ ਉਹੀ ਲਾਈਨ ਕਰਦਾ, ਮਤਲਬ ਕਿ ਉਹ ਝਾਂਕੀਆਂ ਉਹ ਕਰਦਾ ਸੀ, ਮੈਂ ਨਹੀਂ ਕਰਦਾ ਸੀ, ਉਹ ਕਰਦਾ ਸੀ। ਉਹ ਕਰਦੇ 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 ਨਾ ਉਦੋਂ ਮਤਲਬ ਬਹੁਤ ਝਾਂਕੀਆਂ ਹੁੰਦੀਆਂ ਸੀ ਜਿਹੜੀਆਂ ਪੁਰਾਣੀਆਂ ਚੱਕੇ ਵਾਲੀ ਜਿਹੜੀ ਹੁੰਦੀ ਹੈ ਨਾ, ਚੱਕੇ ਵਾਲੀ, ਡਾਕੀਏ ਵਾਲੀ, ਉਹ ਵਾਲੀ ਝਾਂਕੀਆਂ। ਹੁਣ ਤਾਂ ਜ਼ਮਾਨਾ ਬਦਲ ਗਿਆ ਬਹੁਤ, ਸ਼ੋ ਮਤਲਬ ਕਿ ਬਹੁਤ ਟਰੈਂਡਿੰਗ ਆ ਗਿਆ ਨਾ। ਹੁਣ ਤਾਂ ਇਹ ਹੁੰਦਾ ਕਿ ਆਪਾਂ ਆਹ ਵਿਖਾਉਣਾ ਜੀ, ਆਪਾਂ ਆਹ ਵਿਖਾਉਣਾ, ਕੰਪੀਟੀਸ਼ਨ ਬਹੁਤ ਹੋ ਗਿਆ ਨਾ। ਉਦੋਂ ਕੰਪੀਟੀਸ਼ਨ ਨਹੀਂ, ਸਾਰੇ ਇੱਕੋ ਜਿਹੇ ਹੁੰਦੇ ਸੀ। ਪੇਮੈਂਟ ਹੁੰਦੀ ਉਦੋਂ ਦੋ ਢਾਈ ਸੌ ਰੁਪਈਆ ਬਸ, ਇਕੱਲੇ ਨੇ ਜਾਣਾ। ਉਦੋਂ ਕੈਸਟ ਚੱਲਦੀ ਸੀ, ਕੈਸਟ ਰੀਲ ਵਾਲੀ ਹੁੰਦੀ ਨਾ, ਉਹ ਚੱਲਦੀ। ਅਤੇ ਹੁਣ ਤਾਂ ਬੜਾ ਕੁਛ ਹੋ ਗਿਆ ਨਾ। ਅਤੇ ਮੇਰੇ ਭਰਾ ਨੇ ਜਾਣਾ ਅਤੇ ਉਹਨੇ ਮੈਨੂੰ ਨਾਲ ਲੈ ਜਾਣਾ। ਉਹਨੇ ਕਹਿਣਾ ਕਿ ਯਾਰ ਤੂੰ ਚੱਲ ਆ ਚੱਲੀਏ ਨਾਲ ਮੇਰੇ। ਮੈਂ ਕਹਿਣਾ ਚਲੋ ਚੱਲਦੇ ਹਾਂ। ਮੈਂ ਕਰਨਾ ਕੁਛ ਨਹੀਂ ਜੀ, ਜਾ ਕੇ ਸੋ ਜਾਣਾ ਸਵੇਰੇ, ਮੈਂ ਕਹਿਣਾ ਪੈਸੇ ਦੇ ਮੈਨੂੰ ਜੀ, ਕੁਛ ਨਹੀਂ ਕਰਨਾ, ਸੋ ਜਾਣਾ।
ਹੂੰ।
ਜਦੋਂ ਉਹਨੇ ਝਾਂਕੀਆਂ ਛੱਡਤੇ ਨਾ, ਢੋਲਕੀ ਦੀ ਵਜਾਉਣ ਲੱਗ ਗਿਆ, ਉਹ ਬੜਾ ਮਤਲਬ ਵਧੀਆ ਹੋ ਗਿਆ, ਫੇਮਸ ਹੋ ਗਿਆ ਉਹ।
ਹੂੰ।
ਅਤੇ ਬਾਅਦ 'ਚੋਂ ਫਿਰ ਮੈਂ ਕਿਹਾ ਸਮਾਨ ਪਿਆ ਘਰੇ, ਨਰਾਤਿਆਂ ਦਿਨ ਆ ਗਏ, ਕੋਈ ਜਿਹੜਾ ਜਾਗਰਨ ਵਾਲਾ ਬੰਦਾ ਸੀ, ਮੈਨੂੰ ਕਹਿੰਦਾ ਕਿ ਯਾਰ ਤੂੰ ਵੀ ਕਰ ਲੈ ਯਾਰ, ਤੂੰ ਜਾਂਦਾ ਰਿਹਾ। ਮੈਂ ਕਿਹਾ ਨਹੀਂ ਯਾਰ ਮੈਂ ਨਹੀਂ ਕਰਨਾ, ਮੈਂ ਕਦੀ ਕੀਤਾ ਨਹੀਂ। ਕਹਿੰਦੇ ਕੋਈ ਨਹੀਂ ਯਾਰ, ਜਾ ਹੁਣ ਬੰਦਾ ਨਹੀਂ ਕੋਈ ਲੱਭਦਾ, ਤੈਨੂੰ ਕਰਨਾ ਪੈਣਾ। ਫਿਰ ਮੈਂ ਨਾ ਚੱਲ ਗਿਆ ਉਹਦੇ ਕਹਿਣ 'ਤੇ। ਕਦੀ ਚੱਕਾ ਘੁਮਾਇਆ ਨਹੀਂ, ਮੈਂ ਘੁਮਾ ਕੇ ਵੇਖ ਲਿਆ ਘਰੇ ਇੱਕ ਵਾਰੀ। ਮੈਂ ਕਿਹਾ ਠੀਕ ਹੈ, ਰੱਖ ਲੈ। ਕਹਿੰਦਾ ਸਿਰ 'ਤੇ ਰੱਖ ਲੇਗਾ? ਮੈਂ ਰੱਖ ਲੂੰਗਾ। ਮੈਂ ਘੁਮਾ ਕੇ ਵੇਖ ਲਿਆ। ਜਦੋਂ ਮੈਂ ਘੁਮਾ ਕੇ ਰੱਖ ਲਿਆ ਤੇ ਮੈਨੂੰ ਇੱਦਾਂ ਇਹਨਾਂ ਨੇ ਇੱਕ ਜਾਗਰਨ ਇਕੱਠੇ ਜਾਗਰਨ ਲਿਖਾ ਤੇ, ਇਕੱਠੇ ਜਾਗਰਨ ਲਿਖਾ ਤੇ ਕਹਿੰਦੇ ਹੀ।
ਹੂੰ।
ਮੈਂ ਉਸ ਤੋਂ ਬਾਅਦ ਹੌਲੀ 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 ਕਰਕੇ ਇੱਦਾਂ ਹੀ ਮਤਲਬ ਕਿ ਕਰਦਾ ਰਿਹਾ, ਕਰਦਾ ਰਿਹਾ, ਸਟਰਗਲ ਕਰਦਾ ਰਿਹਾ, ਕਰਦਾ ਰਿਹਾ। ਇੱਦਾਂ ਫਿਰ ਜ਼ਮਾਨੇ ਦੇ ਹਿਸਾਬ ਨਾਲ ਬਦਲ ਗਿਆ ਸਾਰਾ ਕੁਛ।
ਹੂੰ, ਤੇ ਹੁਣ ਕਿੱਦਾਂ ਦੀ ਜ਼ਿੰਦਗੀ ਲੰਘ ਰਹੀ ਆ?
ਬਹੁਤ ਵਧੀਆ।
ਹੂੰ, love ਮੈਰਿਜ ਹੋਈ, ਬਹੁਤ ਕੁਝ ਸੁਣਨ ਨੂੰ ਮਿਲਿਆ ਹਨਾ ਤੁਹਾਨੂੰ,
ਹਾਂਜੀ।
ਹਾਂਜੀ।
ਤੇ ਪਛਤਾਵਾ ਤਾਂ ਨਹੀਂ ਹੁਣ ਦੋ ਸਾਲ ਹੋ ਗਏ ਵਿਆਹ ਨੂੰ?
ਨਾ।
ਨਾ ਨਾ।
ਬੇਟਾ ਵੀ ਆ ਤੁਹਾਡਾ?
ਹਾਂਜੀ ਹਾਂਜੀ।
ਹਾਂਜੀ।
ਬੇਟੇ ਦੇ ਆਉਣ ਦੇ ਨਾਲ ਕਿੰਨੀ ਕੁ ਚੇਂਜ ਹੋਈ ਜ਼ਿੰਦਗੀ?
ਉਹ ਨਾ ਨਾ ਬਹੁਤ ਬਹੁਤ ਬਹੁਤ, ਮੈਂ ਕਹਿੰਦਾ ਬਹੁਤ ਜ਼ਿਆਦਾ ਉਹਦੇ ਆਉਣ ਨਾਲ।
ਬਹੁਤ ਜ਼ਿਆਦਾ।
ਹੂੰ।
ਦੋਨੇ ਮੇਰੇ ਲਈ ਲੱਕੀ ਆ, ਜਿਹਨੂੰ ਕਹਿੰਦਾ ਮੈਂ ਲੱਕੀ ਮੰਨਦਾ ਦੋਨਾਂ ਨੂੰ।
ਹੂੰ। ਓਕੇ, ਤੇ ਹੁਣ ਜ਼ਿੰਦਗੀ ਸਮੂਥ ਚੱਲ ਰਹੀ ਹੈ?
ਹਾਂਜੀ।
ਹਾਂਜੀ, ਬਹੁਤ ਵਧੀਆ।
ਹੂੰ, ਤੇ ਜ਼ਿੰਦਗੀ ਦੀਆਂ ਹੁਣ ਮਤਲਬ ਕਿ ਜ਼ਿੰਦਗੀ ਦੇ ਵਿੱਚ ਦੋ ਸਾਲ ਹੋ ਗਏ ਤੁਹਾਨੂੰ ਇਕੱਠਿਆਂ ਨੂੰ ਰਹਿੰਦਿਆਂ ਨੂੰ, ਹਨਾ?
ਹਾਂਜੀ ਹਾਂਜੀ,
ਹਾਂਜੀ।
ਤੇ ਹੂੰ, ਤਿੰਨ ਇਹਨਾਂ ਦੀਆਂ ਚੰਗੀਆਂ ਆਦਤਾਂ, ਤਿੰਨ ਇਹਨਾਂ ਦੀਆਂ ਮਾੜੀਆਂ ਆਦਤਾਂ।
ਦੋ ਢਾਈ ਢਾਈ ਹੋਣ ਲੱਗੇ ਹੁਣ। ਚੰਗੀਆਂ ਆਦਤਾਂ ਕਿਹੜੀਆਂ ਮੇਰੀਆਂ ਦੱਸੋ, ਮਾੜੀਆਂ ਦੱਸ ਦਿਓ।
ਚੰਗੀਆਂ ਤਾਂ ਵੀ ਇਹ ਵਾ ਕਿ ਹਰ ਇੱਕ ਮਤਲਬ ਕਿ ਚੀਜ਼ ਲੈ ਕੇ ਦਿੰਦੇ।
ਹੂੰ।
ਮਾੜੀਆਂ ਇਹ ਕਿ ਇੱਕ ਵਾਰੀ ਬਾਹਰ ਚਲੇ ਜਾਓ, ਬਾਅਦ 'ਚ ਜਲਦੀ ਇਹਨਾਂ ਨੇ ਘਰ ਨਹੀਂ ਆਉਣਾ ਰਾਤ ਤੋਂ ਪਹਿਲਾਂ।
ਅੱਛਾ।
ਹਾਂ
ਫੋਨ ਕਰਦੇ ਰਹੋ, ਕਰਦੇ ਰਹੋ, ਕਰਦੇ ਰਹੋ, ਆ ਗਿਆ, ਆ ਗਿਆ, ਇੱਥੇ ਇੱਥੇ ਆ।
ਆਹੋ, ਫੇਰ ਨਹੀਂ ਆਉਣਾ।
ਹੂੰ।
ਆਉਂਦੇ ਨਹੀਂ ਜਲਦੀ ਘਰੇ।
ਓਕੇ।
ਬਸ ਰਾਤ ਤੱਕ, ਰਾਤ ਨੂੰ ਆਉਣਾ ਦਸ ਨੌ ਵਜੇ ਤੱਕ।
ਹੋਰ ਮਾੜੀ ਆਦਤ ਕਿਹੜੀ?
ਹੋਰ ਮਾੜੀ ਆਦਤ ਕੋਈ ਨਹੀਂ।
ਚੰਗੀ?
ਚੰਗੀ ਆਦਤ ਕਿਹੜੀ?
ਚੰਗੀ ਇਹ ਕਿ ਕੋਈ ਵੀ ਮਤਲਬ ਕਿ ਚੀਜ਼ ਮੰਗੋ ਕਿ ਜਿਸ ਤਰ੍ਹਾਂ ਮੈਂ ਇਹ ਖਾਣਾ, ਇਹ ਲੈਣਾ, ਤੇ ਉਸ ਟਾਈਮ ਮਤਲਬ ਕਿ ਲੈ ਕੇ ਦੇ ਦਿੰਦੇ ਆ।
ਓਕੇ, ਇੱਕ ਦੂਜੀ?
ਹਾਂਜੀ।
ਘੁੰਮਣਾ ਫਿਰਨਾ ਜ਼ਿਆਦਾ ਸ਼ੌਂਕ ਹੈ ਇਹਨੂੰ, ਘੁਮਾਈ ਦਾ ਵੀ ਜ਼ਿਆਦਾ
ਦੂਜੇ ਘੁੰਮਣ ਫਿਰਨ ਦਾ ਮੈਨੂੰ ਬਹੁਤ ਸ਼ੌਂਕ ਆ।
ਹੂੰ।
ਜ਼ਿਆਦਾ ਘੁਮਾਉਣਾ ਮੈਂ
ਦੂਜੇ ਤੀਜੇ ਦਿਨ ਬਾਅਦ ਮੈਂ ਕਹਿੰਦੀ ਹਾਂ ਕਿ ਮੈਂ ਇੱਥੇ ਜਾਣਾ, ਉੱਥੇ ਜਾਣਾ, ਪਰ ਲੈ ਜਾਂਦੇ ਆ।
ਓਕੇ ਜੀ।
ਹਰ ਇੱਕ ਜਗ੍ਹਾ।
ਹਾਂਜੀ। ਮਤਲਬ ਕਿ ਹਰ ਇੱਕ ਸ਼ੌਂਕ ਪੂਰਾ ਕਰਦੇ ਆ, ਜੋ ਮੰਗੋ ਲੈ ਕੇ ਦਿੰਦੇ ਸਭ ਕੁਛ।
ਓਕੇ। ਹੂੰ, ਤੁਸੀਂ ਦੱਸੋ ਹੁਣ ਮੈਂ ਤਿੰਨ ਚੰਗੀਆਂ, ਤਿੰਨ ਮਾੜੀਆਂ ਆਦਤਾਂ।
ਚੰਗੀਆਂ ਚੰਗੀਆਂ ਸਾਰੀਆਂ ਹੀ ਚਲੋ ਵਧੀਆ, ਮੇਰੇ ਲਈ ਤੇ ਵਧੀਆ ਹੀ ਆ।
ਹੂੰ। ਹੂੰ।
ਮਾੜੀਆਂ ਤਾਂ ਇਹੀ ਹੈ ਕਿ ਕੁਛ ਨਹੀਂ, ਮਾੜੀਆਂ ਤੇ ਇਹ ਹੈ ਕਿ ਸਵੇਰੇ ਇਹਨੇ ਲੇਟ ਹੀ ਉੱਠਣਾ, ਮੈਂ ਕੁਛ ਨਹੀਂ ਕਹਿਣਾ, ਮੈਂ ਸੁੱਤੀ ਰਿਹਾ ਕੋਈ ਗੱਲ ਨਹੀਂ, ਬਸ ਹੋਰ ਕੁਛ ਨਹੀਂ ਆ।
ਹੂੰ।
ਹੂੰ, ਇੱਕੋ ਮਾੜੀ ਬਸ।
ਅੱਛਾ, ਇੱਕੋ ਹੀ ਚੀਜ਼ ਮਾੜੀ ਹੈ। ਓਕੇ, ਲਾਸਟ ਦੇ ਵਿੱਚ ਕੁਝ ਕਹੋਗੇ ਆਪਣੇ ਫੈਨਸ ਨੂੰ, ਆਪਣੇ ਆਡੀਅੰਸ ਨੂੰ ਜੋ ਤੁਹਾਨੂੰ?
ਬਸ ਵਧੀਆ, ਮੈਂ ਇੱਦਾਂ ਹੀ ਕਹਿੰਦਾ ਕਿ ਜਿੱਦਾਂ ਤੁਸੀਂ ਪਿਆਰ ਦਿੰਦੇ ਹੋ ਮੇਰੀ ਵੀਡੀਓ ਨੂੰ ਸੋਸ਼ਲ ਮੀਡੀਆ ਤੇ, ਤੇ ਇੱਦਾਂ ਹੀ ਪਿਆਰ ਦਿੰਦੇ ਰਹੋ। ਮੈਂ ਸਾਰਿਆਂ ਦਾ ਦਿਲੋਂ ਧੰਨਵਾਦ ਕਰਦਾ, ਸ਼ੁਕਰੀਆ ਕਰਦਾ ਜਦ ਤੁਸੀਂ ਪਿਆਰ ਦਿੰਦੇ ਹੋ ਮੈਨੂੰ, ਇੱਦਾਂ ਹੀ ਪਿਆਰ ਬਣਾਏ ਰੱਖੋ।
ਹੂੰ।
ਮੇਰੇ ਵੱਲੋਂ ਜੈ ਮਾਤਾ ਦੀ, ਜੈ ਸ਼ੰਕਰ ਸਾਰਿਆਂ ਨੂੰ।
ਜੀ ਮੈਮ, ਤੁਸੀਂ ਕੁਝ ਕਹੋਗੇ?
ਬਸ।
Okay, thank you.
Thank you.